ਇੱਥੇ ਘਰ ਵਰਗਾ ਮਾਹੌਲ ਹੈ ਪੂਰਾ। ਤਾਂ ਅੰਦਰ ਜਦੋਂ ਤੁਸੀਂ ਆਏ ਹੋ ਤਾਂ ਇਹ ਤਸਵੀਰ ਪੂਰੀ ਦੇਖੋ ਕਿ ਪੂਰੀ ਘਰ ਵਰਗੀ ਜਿਹੜੀ ਇੱਥੇ ਮਾਹੌਲ ਜਿਹੜਾ ਬਣਿਆ ਹੋਇਆ ਹੈ। ਤੇ ਗੱਲਬਾਤ ਵੀ ਕਰਾਂਗੇ ਇਹ ਵੀ ਕਿੰਨਾ ਕੁ ਪੈਸਾ ਜਾਂ ਕਿੰਨਾ ਕੁ ਸਮਾਂ ਇਸ ਨੂੰ ਤਿਆਰ ਕਰਨ ਦੇ ਵਿੱਚ ਲੱਗਿਆ ਸੀਗਾ।
ਸਦਕਾ ਵਾ ਇਹ ਸਾਰੇ ਭੈਣ ਭਰਾਵਾਂ ਦਾ ਪਿਆਰ ਆ, NRI ਵੀਰਾਂ ਦਾ ਪਿਆਰ ਆ, ਜਿਨ੍ਹਾਂ ਦੇ ਸਦਕੇ ਇਹ ਸਾਰਾ ਟਰਾਲਾ ਤਿਆਰ ਹੋਇਆ ਏ। ਇਹ ਸਾਡੇ ਬਿਕਰਮਜੀਤ ਸਿੰਘ ਜੌੜਾ ਜੀ ਨੇ, ਜਿਨ੍ਹਾਂ ਨੇ ਇਹ ਸਾਰਾ ਟਰਾਲਾ ਤਿਆਰ ਕਰਾਇਆ ਜੀ।
ਕਿੰਨਾ ਕੁ ਸਮਾਂ ਲੱਗ ਗਿਆ ਸੀ ਤਿਆਰ ਹੋਣ ਦੇ ਵਿੱਚ?
ਤਕਰੀਬਨ ਤਕਰੀਬਨ ਇਹਨੂੰ ਜੀ ਕੋਈ ਲਗਭਗ ਤਕਰੀਬਨ ਲੱਗ ਹੀ ਗਿਆ ਸੀ 15-20 ਦਿਨ।
100-150 ਬੰਦਾ ਜਿਹੜਾ ਵਾ ਰਾਤ ਨੂੰ ਲੰਮੇ ਪੈ ਜਾਂਦਾ। ਤੇ ਜੇ ਅਸੀਂ ਗੱਲ ਕਰ ਲਈਏ ਆਪਣੇ ਵੱਡ ਵਡੇਰਿਆਂ ਦੀ, ਅੱਜ ਅਸੀਂ ਟਰਾਲਿਆਂ ਦੀਆਂ ਗੱਲਾਂ ਕਰਦੇ ਹਾਂ ਜਾਂ ਏਸੀਆਂ ਦੀਆਂ ਗੱਲਾਂ ਕਰਦੇ, ਉਹਨਾਂ 70 ਸਾਲ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਰਹਿ ਕੇ ਗੁਜ਼ਾਰਾ ਕਰ ਲਿਆ ਸੀ। ਤੇ ਫਿਰ ਇਹ ਆ ਕਿ ਸੰਘਰਸ਼ ਕੀਤਾ, ਸਾਰਾ ਕੁਝ ਕੀਤਾ ਸੀ। ਤੇ ਇਹ ਆ ਕਿ ਉਹਨਾਂ ਦਾ ਖੂਨ ਤਾਂ ਯਾਰ ਸਾਡੇ 'ਚ ਹੈਗਾ ਨਾ। ਤੇ ਇਹ ਜਿਹੜਾ ਵਾ ਸੰਘਰਸ਼ ਕਰਨੇ ਕੋਈ ਸੌਖੇ ਨਹੀਂ ਗੇ। ਸਾਰਾ ਕੁਝ ਮਤਲਬ ਇਹ ਆ ਕਿ ਘਰ ਆਪਣੇ ਬਣਾ ਕੇ ਰਹਿਣਾ ਪੈਂਦਾ, ਆਪਣਾ ਪਰਿਵਾਰ ਜਿਹੜਾ ਵਾ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਸ਼ੰਭੂ ਮੋਰਚੇ ਦੇ ਉੱਪਰ ਮੌਜੂਦ ਹਾਂ, ਜਿੱਥੇ ਲਗਭਗ ਪਿਛਲੇ 5 ਮਹੀਨਿਆਂ ਤੋਂ ਕਿਸਾਨ ਜਿਹੜੇ ਨੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਆ ਰਹੇ ਨੇ। ਕੇਂਦਰ ਸਰਕਾਰ ਦੇ ਖਿਲਾਫ ਇਹ ਕਿਸਾਨਾਂ ਦਾ ਸੰਘਰਸ਼ ਜਿਹੜਾ ਲਗਾਤਾਰ ਜਾਰੀ ਹੈ। ਇਸੇ ਸੰਘਰਸ਼ ਦੇ ਦੌਰਾਨ ਕਈ ਕੁਝ ਕਿਸਾਨਾਂ ਨੂੰ ਤਸਵੀਰਾਂ ਜਿਹੜੀਆਂ ਨੇ ਇਸ ਸ਼ੰਭੂ ਮੋਰਚੇ ਦੀ ਗੱਲ ਕਰ ਲਈਏ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਤਾਂ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਉਹ ਦੇਖਣੀਆਂ ਪਈਆਂ ਸੀ। ਜਿਸ ਤਰ੍ਹਾਂ ਕਿਸਾਨ 11 ਫਰਵਰੀ ਨੂੰ ਜਿਹੜਾ ਵੱਖ-ਵੱਖ ਪਿੰਡਾਂ ਤੋਂ ਦਿੱਲੀ ਵੱਲ ਨੂੰ ਨਿਕਲ ਗਏ ਸੀਗੇ, ਲੇਕਿਨ ਸ਼ੰਭੂ ਮੋਰਚੇ ਦੇ ਜ਼ਰੀਏ ਜਿਹੜਾ ਕਿਸਾਨਾਂ ਨੇ ਦਿੱਲੀ ਵੱਲ ਨੂੰ ਅੱਗੇ ਵਧਣਾ ਸੀਗਾ, ਖਨੌਰੀ ਬਾਰਡਰ ਤੋਂ ਜਿਹੜਾ ਦਿੱਲੀ ਵੱਲ ਨੂੰ ਅੱਗੇ ਵਧਣਾ ਸੀਗਾ, ਲੇਕਿਨ ਹਰਿਆਣਾ ਸਰਕਾਰ ਦੀਆਂ ਵੀ ਤਿਆਰੀਆਂ ਜਿਹੜੀਆਂ ਕਿਸਾਨਾਂ ਨੂੰ ਰੋਕਣ ਦੇ ਲਈ ਉਹ ਮੁਕੰਮਲ ਸੀਗੀਆਂ। ਤਾਂ ਕਿਸਾਨ ਜਿਹੜੇ ਲਗਭਗ ਪਿਛਲੇ 5 ਮਹੀਨੇ 6 ਦਿਨ ਦਾ ਸਮਾਂ ਜਿਹੜਾ ਅੱਜ ਕਿਸਾਨਾਂ ਨੂੰ ਹੋ ਚੁੱਕਿਆ ਸ਼ੰਭੂ ਮੋਰਚੇ ਦੇ ਉੱਪਰ ਪਹੁੰਚੇ ਹੋਏ ਆ। ਇੱਕ ਤਸਵੀਰ ਜਿਹੜੀ ਹੈ ਟਰੈਕਟਰ ਟਰਾਲੀ ਦੀ ਕਿਸਾਨਾਂ ਦੀ ਦਿਖਾ ਦਿੰਦੇ ਆ ਕਿ ਕਿਸਾਨ ਟਰੈਕਟਰਾਂ ਨੂੰ ਆਪਣਾ ਪੁੱਤ ਮੰਨਦੇ ਨੇ, ਤਾਂ ਉਸੀ ਟਰੈਕਟਰ ਟਰਾਲੀ ਦੀ ਤਸਵੀਰ ਦਿਖਾਵਾਂਗੇ ਜਿਹੜਾ ਇੱਕ ਪੂਰਾ ਘਰ ਬਣਿਆ ਹੋਇਆ ਹੈ। ਤਾਂ ਇਹ ਸ਼ੰਭੂ ਮੋਰਚੇ ਦੇ ਉੱਪਰ ਟਰੈਕਟਰ ਟਰਾਲੀ ਖੜੀ ਹੈ। ਜੇਕਰ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਇਸ ਟਰੈਕਟਰ ਟਰਾਲੀ ਦੇ ਵਿੱਚ ਆ ਕੇ ਜਦੋਂ ਦੇਖੋਗੇ ਕਿ ਘਰ ਵਰਗਾ ਮਾਹੌਲ ਜਿਹੜਾ ਪੂਰਾ ਬਣਿਆ ਹੋਇਆ ਹੈ, ਅੰਦਰ ਟੀਵੀ ਲੱਗਿਆ ਹੋਇਆ ਹੈ, ਏਸੀ ਲੱਗਿਆ ਹੋਇਆ, ਪੱਖੇ ਲੱਗੇ ਹੋਏ ਨੇ। ਤਾਂ ਇਹ ਤਸਵੀਰ ਦੇਖੋ ਪੂਰੀ ਟਰੈਕਟਰ ਟਰਾਲੀ ਦੀ ਤੁਹਾਨੂੰ ਤਸਵੀਰ ਜਿਹੜੀ ਹੈ ਬਾਹਰੋਂ ਦਿਖਾ ਰਹੇ ਹਾਂ ਇੱਕ ਵਾਰ, ਤਾਂ ਉਸ ਤੋਂ ਬਾਅਦ ਅੰਦਰ ਵੱਲ ਨੂੰ ਚੱਲਦੇ ਹਾਂ। ਤਾਂ ਅੰਦਰ ਜਿਹੜੇ ਕਿਸਾਨ ਬੈਠੇ ਹੋਏ ਨੇ ਉਹਨਾਂ ਦਾ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂਕਿ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਜਿਹੜੇ ਲੰਬੇ ਅਰਸੇ ਤੋਂ ਇੱਥੇ ਬੈਠੇ ਹੋਏ ਨੇ। ਤਾਂ ਤਸਵੀਰ ਜਿਹੜੀ ਅੰਦਰ ਵੱਲ ਦੀ ਦਿਖਾਵਾਂਗੇ, ਅੰਦਰ ਨੂੰ ਚੱਲਦੇ ਹਾਂ, ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਲੇਕਿਨ ਤਸਵੀਰ ਜਿਹੜੀ ਇਸ ਟਰਾਲੀ ਦੀ, ਟਰੈਕਟਰ ਦੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਥੇ ਘਰ ਵਰਗਾ ਮਾਹੌਲ ਹੈ ਪੂਰਾ। ਤਾਂ ਅੰਦਰ ਜਦੋਂ ਤੁਸੀਂ ਆਏ ਹੋ ਤਾਂ ਇਹ ਤਸਵੀਰ ਪੂਰੀ ਦੇਖੋ ਕਿ ਪੂਰੀ ਘਰ ਵਰਗੀ ਜਿਹੜੀ ਇੱਥੇ ਮਾਹੌਲ ਜਿਹੜਾ ਬਣਿਆ ਹੋਇਆ ਹੈ। ਤੇ ਗੱਲਬਾਤ ਵੀ ਕਰਾਂਗੇ ਇਹ ਵੀ ਕਿੰਨਾ ਕੁ ਪੈਸਾ ਜਾਂ ਕਿੰਨਾ ਕੁ ਸਮਾਂ ਇਸ ਨੂੰ ਤਿਆਰ ਕਰਨ ਦੇ ਵਿੱਚ ਲੱਗਿਆ ਸੀਗਾ। ਤਾਂ ਬਾਈ ਜੀ ਹੁਣੀ ਸਾਡੇ ਨਾਲ ਨੇ। ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਪਿੰਡ ਦੱਸ ਦਿਓ, ਕਿੱਥੋਂ ਆਏ ਹੋ ਤੁਸੀਂ?
ਜੀ ਮੇਰਾ ਨਾਂ ਹੈਗਾ ਜੀ ਰਣਜੋਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ, ਜ਼ਿਲ੍ਹਾ ਤਰਨਤਾਰਨ ਤੋਂ ਜੀ।
ਮੈਂ ਦੇਖ ਰਿਹਾ ਪੂਰਾ ਇਹ ਘਰ ਬਣਿਆ ਪਿਆ, ਅੰਦਰ ਵੀ ਏਸੀ ਲੱਗਿਆ ਹੋਇਆ, ਪੱਖੇ ਲਗਾਏ ਹੋਏ, ਟੀਵੀ।
ਇਹ ਵੇਖੋ ਜੀ, ਇਹ ਸਾਡੇ ਸਾਰਿਆਂ ਦੀ ਮਿਹਨਤ ਸਦਕਾ ਵਾ ਤੇ ਸਾਰੇ ਭੈਣ ਭਰਾਵਾਂ ਦਾ ਪਿਆਰ ਆ, NRI ਵੀਰਾਂ ਦਾ ਪਿਆਰ ਆ, ਜਿਨ੍ਹਾਂ ਦੇ ਸਦਕੇ ਇਹ ਸਾਰਾ ਟਰਾਲਾ ਤਿਆਰ ਹੋਇਆ ਏ। ਇਹ ਸਾਡੇ ਬਿਕਰਮਜੀਤ ਸਿੰਘ ਜੌੜਾ ਜੀ ਨੇ, ਜਿਨ੍ਹਾਂ ਨੇ ਇਹ ਸਾਰਾ ਟਰਾਲਾ ਤਿਆਰ ਕਰਾਇਆ ਜੀ।
ਕਿੰਨਾ ਕੁ ਸਮਾਂ ਲੱਗ ਗਿਆ ਸੀ ਤਿਆਰ ਹੋਣ ਦੇ ਵਿੱਚ?
ਤਕਰੀਬਨ ਤਕਰੀਬਨ ਇਹਨੂੰ ਜੀ ਕੋਈ ਲਗਭਗ ਤਕਰੀਬਨ ਲੱਗ ਹੀ ਗਿਆ ਸੀ 15-20 ਦਿਨ ਜੀ।
ਜਿਸ ਤਰ੍ਹਾਂ ਹੁਣ ਅਸੀਂ ਦੇਖ ਰਹੇ ਹਾਂ ਇੱਥੇ, ਅਸੀਂ ਵੀ ਹੈਰਾਨ ਸੀਗੇ ਕਿ ਬਈ ਬਾਹਰੋਂ ਤਾਂ ਟਰੈਕਟਰ ਟਰਾਲੀ ਲੱਗ ਰਹੀ ਹੈ ਤੇ ਅੰਦਰ ਇਹ ਪੂਰਾ ਘਰ ਬਣਾਇਆ ਹੋਇਆ ਬੰਦੇ ਨੇ।
ਵੇਖੋ ਜੀ, ਇਹ ਤੁਹਾਨੂੰ ਮੈਂ ਅੱਗੇ ਵੀ ਗੱਲ ਦੱਸਤੀ ਆ ਕਿ ਜਿਸ ਤਰ੍ਹਾਂ ਹੁਣ ਘਰ ਛੱਡ ਕੇ ਆਏ ਆ ਤੇ ਹੁਣ ਇੱਥੇ ਰਹਿਣਾ ਤੇ ਹੈਗਾ ਹੀ ਆ, ਰਹਿਣ ਬਸੇਰਾ ਤੇ ਕਰਨਾ ਹੀ ਆ। ਬਾਕੀ ਮਹਾਰਾਜ ਦੀ ਕਿਰਪਾ ਹੈ ਜੀ, ਤੇ ਉਸ ਕਿਰਪਾ ਸਦਕਾ ਸਾਡੇ NRI ਵੀਰ ਭਰਾਵਾਂ ਦਾ ਸਾਥ, ਹੋਰ ਭਰਾਵਾਂ ਦਾ ਸਾਥ, ਇਹ ਜਿਹੜੀ ਇਹ ਬਣੀ ਆ, ਇਹ ਤਿਲ ਫੁੱਲ ਸਾਰਿਆਂ ਦੇ ਤਿਲ ਫੁੱਲ ਦੇ ਨਾਲ ਬਣੀ ਆ। ਤੇ ਬਾਕੀ ਬਿਕਰਮਜੀਤ ਸਿੰਘ ਜਿਹੜੇ ਸਾਡੇ ਜੌੜਾ ਹੈ, ਸਾਰਾ ਉਹਨਾਂ ਦਾ ਸਾਥ ਹੈ ਜੀ, ਉਹਨਾਂ ਦੀ ਮਿਹਨਤ ਸਦਕਾ ਇਹ ਅੱਜ ਟਰਾਲੀ ਦੇ ਵਿੱਚ ਅਸੀਂ ਬੈਠੇ ਹੋਏ ਹਾਂ।
ਸਮਾਂ ਕਿਸ ਤਰ੍ਹਾਂ ਲੰਘ ਰਿਹਾ ਹੋਰ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਕੀ ਇਹ ਹੈ ਵੀ ਜਿਸ ਤਰ੍ਹਾਂ ਦਾ ਹੁਣ ਕੁਛ ਸਾਡੀਆਂ ਟਰਾਲੀਆਂ ਵਾ ਜਿਨ੍ਹਾਂ ਦੀ ਹਾਲਾਤ ਸਹੀ ਵੀ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਇਕੱਲੀਆਂ ਤਰਪਾਲਾਂ ਪਈਆਂ ਹੋਈਆਂ ਏ, ਬਹੁਤ ਗਰਮੀ ਆ ਤੇ ਪੱਖੇ ਲਾ ਕੇ ਉਹ ਆਪਣਾ ਗੁਜ਼ਾਰਾ ਕਰ ਰਹੇ ਆ। ਕੁਛ ਸਾਡੇ ਤੁਸੀਂ ਰਾਤ ਨੂੰ ਜੇ ਆਓਗੇ ਤੇ ਤੁਹਾਨੂੰ ਇੱਥੇ ਜਦੋਂ ਤੁਸੀਂ ਇਹਨੂੰ ਝਾਤੀ ਮਾਰੋਗੇ ਤੇ ਵੱਡਾ ਜਿਹੜਾ ਮੰਡੀਆਂ ਦੇ ਵਿੱਚ ਪੱਖੇ ਲੱਗੇ ਹੁੰਦੇ ਆ, ਉਹ ਲੱਗਾ ਦਿਖੇਗਾ। ਰਾਤ ਨੂੰ ਸਾਰੇ ਸੜਕਾਂ 'ਤੇ ਆਣ ਕੇ ਲੰਮੇ ਪੈਂਦੇ ਆ ਤੇ ਇਸੇ ਤਰੀਕੇ ਨਾਲ ਚੱਲ ਰਿਹਾ ਜੀ, ਬਹੁਤ ਵਧੀਆ ਚੱਲੀ ਜਾਂਦਾ ਵਾ, ਕੁਛ ਕਿਤੇ ਚੰਗਾ ਕਿਤੇ ਮਾੜਾ ਜੀ।
ਇਹ ਖਾਸ ਕਰ ਕਿਸਾਨੀ ਅੰਦੋਲਨ ਦੇ ਲਈ ਬਣਵਾਈ ਹੈ ਟਰੈਕਟਰ ਟਰਾਲੀ, ਪੂਰੀ ਤਿਆਰ ਕਰਵਾਈ ਹੈ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਇਹ ਇਸੀ ਸੰਘਰਸ਼ ਦੇ ਵਿੱਚ ਤਿਆਰ ਕਰਾਈ ਹੈ ਜਾਂ ਪਹਿਲਾਂ ਜਦੋਂ ਸੰਘਰਸ਼ ਹੋਇਆ ਸੀ ਕਿਸਾਨਾਂ ਵਾਲਾ ਤਾਂ ਉੱਚ ਕਰਵਾਈ ਸੀਗੀ?
ਨਹੀਂ, ਇਹ ਜੀ ਇਸੇ ਸੰਘਰਸ਼ ਵਿੱਚ ਹੀ ਤਿਆਰ ਹੋਈ ਆ ਤੇ ਹੁਣ ਸੰਘਰਸ਼ੀ ਤੋਂ ਲੰਮੇ ਚੱਲ ਗਏ। ਆਜੋ ਜੀ, ਆਜੋ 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 ਇੱਥੇ ਆਜੋ, ਬਹਿਓ। ਇਹ ਹੁਣ ਸੰਘਰਸ਼ ਦੇ ਵਿੱਚ ਜਦੋਂ ਆਪਾਂ ਆਉਣਾ ਏ ਤੇ ਫਿਰ ਰਹਿਣ ਨੂੰ ਛੱਤ ਤੇ ਸਿਰ ਤੇ ਚਾਹੀਦੀ ਆ, ਤੇ ਜੇ ਛੱਤ ਸਾਡੇ NRI ਭਰਾਵਾਂ ਨੇ, ਚਾਹੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਸਾਡੇ ਬਿਕਰਮਜੀਤ ਸਿੰਘ ਜੋੜਾ, ਉਹਨਾਂ ਦੇ ਸਦਕਾ ਇਹ ਸਾਰਾ ਟਰਾਲਾ ਤਿਆਰ ਹੋਇਆ ਜੀ। ਇਹ ਟਰਾਲੇ ਤੇ ਕਾਫੀ ਖਰਚਾ ਆ ਗਿਆ ਤੇ ਪਰ ਮਿਹਨਤ ਸਦਕਾ ਜੀ ਤੁਹਾਨੂੰ ਉਹਨਾਂ ਦੀ ਮਿਹਨਤ ਦਿਖ ਰਹੀ ਆ।
ਬਿਲਕੁਲ, ਮੈਂ ਦੇਖ ਰਿਹਾ ਇੱਥੇ ਘਰ ਵਰਗਾ ਮਾਹੌਲ ਬਣਾਇਆ ਹੋਇਆ ਪੂਰਾ, ਵੀ ਘਰ ਹੀ ਇੱਕ ਤਰ੍ਹਾਂ ਦਾ, ਵੀ ਘਰ ਦੀ ਕਮੀ ਨਾ ਮਹਿਸੂਸ ਹੋਵੇ ਇੱਕ, ਹਨਾ?
ਵੇਖੋ ਜੀ, ਜਦੋਂ ਘਰ ਤੋਂ ਬਾਹਰ ਰਹਿਣਾ ਪੈਂਦਾ ਤੇ ਫਿਰ ਉਹਨੂੰ ਘਰ ਵਾਂਗੂ ਬਣਾਉਣਾ ਪੈਂਦਾ। ਜਿੱਦਾਂ ਤੁਸੀਂ ਟਰਾਲੇ ਦੀ ਗੱਲ ਕੀਤੀ ਆ, ਇੱਥੇ ਏਸੀ ਵੀ ਲੱਗੇ ਟਰਾਲਿਆਂ ਦੇ ਵਿੱਚ, ਪੱਖੇ ਵੀ ਲੱਗੇ ਆ। ਇੱਕ ਪਿਛਲੇ ਪਾਸੇ ਇੱਕ ਪੱਖਾ ਲੱਗਾ ਬਹੁਤ ਵੱਡਾ, ਜਿਹਦੇ ਅੱਗੇ ਜਿਹੜਾ ਵਾ ਰਾਤ ਨੂੰ 100-150 ਬੰਦਾ ਜਿਹੜਾ ਵਾ ਰਾਤ ਨੂੰ ਲੰਮੇ ਪੈ ਜਾਂਦਾ। ਤੇ ਜੇ ਅਸੀਂ ਗੱਲ ਕਰ ਲਈਏ ਆਪਣੇ ਵੱਡ ਵਡੇਰਿਆਂ ਦੀ, ਅੱਜ ਅਸੀਂ ਟਰਾਲਿਆਂ ਦੀਆਂ ਗੱਲਾਂ ਕਰਦੇ ਹਾਂ ਜਾਂ ਏਸੀਆਂ ਦੀਆਂ ਗੱਲਾਂ ਕਰਦੇ, ਉਹਨਾਂ 70 ਸਾਲ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਰਹਿ ਕੇ ਗੁਜ਼ਾਰਾ ਕਰ ਲਿਆ ਸੀ ਤੇ ਫਿਰ ਇਹ ਆ ਕਿ ਸੰਘਰਸ਼ ਕੀਤਾ, ਸਾਰਾ ਕੁਝ ਕੀਤਾ ਸੀ। ਤੇ ਇਹ ਆ ਕਿ ਉਹਨਾਂ ਦਾ ਖੂਨ ਤਾਂ ਯਾਰ ਸਾਡੇ 'ਚ ਹੈਗਾ ਨਾ, ਤੇ ਇਹ ਜਿਹੜਾ ਵਾ ਸੰਘਰਸ਼ ਕਰਨੇ ਕੋਈ ਸੌਖੇ ਨਹੀਂ ਗੇ। ਸਾਰਾ ਕੁਝ ਮਤਲਬ ਇਹ ਆ ਕਿ ਘਰ ਆਪਣੇ ਬਣਾ ਕੇ ਰਹਿਣਾ ਪੈਂਦਾ, ਆਪਣਾ ਪਰਿਵਾਰ ਜਿਹੜਾ ਵਾ ਬਣਾ ਕੇ ਰਹਿਣਾ ਪੈਂਦਾ ਵਾ, ਕਿਉਂਕਿ ਸਾਡੇ ਨਾਲ ਸਾਡੀਆਂ ਮਾਵਾਂ ਵੀ ਆਉਂਦੀਆਂ, ਸਾਡੀਆਂ ਭੈਣਾਂ ਵੀ ਆਉਂਦੀਆਂ ਵਾ, ਠੀਕ ਹੈ ਨਾ। ਤੇ ਉਹ ਸਾਰਾ ਹੀ ਸਾਡਾ ਜਿਹੜੇ ਆ ਪਰਿਵਾਰ ਆ, ਅਸੀਂ ਭੈਣਾਂ ਭਰਾਵਾਂ ਵਾਂਗੂ ਰਹਿੰਦੇ ਆ, ਸਾਰਾ ਕੁਝ ਜਿਹੜਾ ਵਾ ਸਾਡਾ ਐ ਵਧੀਆ ਮਤਲਬ ਚੱਲਦਾ।
ਇੱਥੇ ਫਿਰ ਕੋਈ ਉਹ ਵੀ ਹੁੰਦੀ ਹੈ ਵੀ ਤੁਸੀਂ 20 ਦਿਨ ਜਿਵੇਂ ਤੁਸੀਂ ਰਹਿਣਾ ਹੈ ਜਾਂ ਫਿਰ ਉਸ ਤੋਂ ਬਾਅਦ ਕੋਈ ਹੋਰ ਜੱਥਾ ਆਏਗਾ ਉਰੇ, ਹਨਾ?
ਹਾਂਜੀ, ਇਹ ਹੈ ਆ, ਕਿਉਂਕਿ ਜਿਸ ਦਿਨ ਅਸੀਂ ਤੁਰੇ ਸੀਗੇ 11 ਤਰੀਕ ਨੂੰ, ਉਦੋਂ ਵੱਡੀ ਲਾਮਬੰਦੀ ਦੇ ਵਿੱਚ ਤੁਰੇ ਸਾਂ ਸਾਰਾ ਕੁਝ। ਤੇ ਬਾਕੀ ਅੱਜ ਜਿਸ ਤਰ੍ਹਾਂ ਮੋਰਚਾ ਸਾਡਾ ਚੱਲ ਰਿਹਾ ਵਾ ਚੜ੍ਹਦੀ ਕਲਾ ਦੇ ਵਿੱਚ, ਹੁਣ ਸਾਡੀਆਂ ਜਿਹੜੀਆਂ ਵਾ ਅਸੀਂ ਆਗੂ ਸਾਹਿਬਾਨਾਂ ਦੀਆਂ ਡਿਊਟੀਆਂ ਲਾਤੀਆਂ ਕਿ ਮਤਲਬ 20-20 ਦਿਨ ਜਿਹੜੇ ਆ ਆਗੂ ਸਾਹਿਬਾਨ ਡਿਊਟੀ ਲਾ ਕੇ ਆਪਣਾ ਨਾਲੇ ਤੇ ਘਰ ਦਾ ਰੁਝੇਵਾਂ ਵੇਖ ਆਉਂਦੇ ਆ, ਇੱਕ ਪਰਿਵਾਰ ਨੂੰ ਮਿਲ ਆਉਂਦੇ ਆ, ਆਪਣੇ ਬਾਲ ਬੱਚਿਆਂ ਨੂੰ ਸਾਰਾ ਕੁਝ। ਤੇ ਇੱਕ ਇਹ ਆ ਕਿ ਫੇਰ ਬੰਦਾ ਜਿਹੜਾ ਵਾ ਮਤਲਬ ਰੀਫਰੈਸ਼ ਹੋ ਕੇ ਤੇ ਫੇਰ ਜਿਹੜਾ ਮੋਰਚੇ 'ਚ ਆ ਜਾਂਦਾ, ਫੇਰ ਆਪਣੀ 20 ਦਿਨ ਦੀ ਡਿਊਟੀ ਜਿਹੜੀ ਆ ਉਹ ਆਣ ਕੇ ਨਿਭਾਉਂਦਾ।
ਤੇ ਕੀ ਕੁਝ ਮਹਿਸੂਸ ਕੀਤਾ ਇੱਥੇ 5 ਮਹੀਨੇ 6 ਦਿਨ ਹੋ ਗਏ ਅੱਜ, ਕੀ ਕੁਝ ਮਹਿਸੂਸ ਕੀਤਾ 5 ਮਹੀਨੇ 6 ਦਿਨਾਂ ਦੇ ਵਿੱਚ?
ਅਸਲ ਦੇ ਵਿੱਚ ਇਹ ਆ ਕਿ 12 ਮਹੀਨੇ 13 ਦਿਨ ਅਸੀਂ ਦਿੱਲੀ ਦਾ ਅੰਦੋਲਨ ਲੜਿਆ, ਅੱਜ ਜਿਹੜਾ ਵਾ 5 ਮਹੀਨੇ ਤੋਂ ਪਲੱਸ ਸਾਨੂੰ ਇੱਥੇ ਹੋ ਗਏ ਆ। ਤੇ ਜਦੋਂ ਅਸੀਂ ਆਪਣੀਆਂ ਮੰਗਾਂ ਦੇ ਉੱਤੇ ਸੰਘਰਸ਼ ਕਰਦੇ ਆ ਨਾ, ਜਾਂ ਜਿੱਥੇ ਸਾਡੀਆਂ ਸਰਕਾਰਾਂ ਗੱਲ ਕਰਦੀਆਂ ਲੋਕਤੰਤਰ ਦੀਆਂ, ਤੇ ਇਹਨਾਂ ਸਰਕਾਰਾਂ ਦੇ ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ। ਜਦੋਂ ਅਸੀਂ ਆਪਣੀਆਂ ਮੰਗਾਂ ਦੇ ਉੱਤੇ ਲੜਦੇ ਆ ਤਾਂ ਸਾਨੂੰ ਬੜਾ ਚੰਗਾ ਲੱਗਦਾ, ਬੜਾ ਚੰਗਾ ਇਸ ਕਰਕੇ ਲੱਗਦਾ ਕਿ ਯਾਰ ਪ੍ਰਮਾਤਮਾ ਨੇ ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਵਾ, ਤੇ ਜੇ ਸਾਨੂੰ ਆਪਣੇ ਚਰਨਾਂ ਦੀ ਧੂੜ ਇਹਨਾਂ ਲੋਕਾਂ ਨੇ ਬਣਾਇਆ, ਸੇਵਾਦਾਰ ਬਣੇ ਆ ਲੋਕਾਂ ਦੇ, ਤੇ ਫਿਰ ਲੋਕਾਂ ਨੂੰ ਕੁਝ ਨਾ ਕੁਝ ਸਰਕਾਰ ਨਾਲ ਜਿਹੜਾ ਵਾ ਲੜ ਕੇ ਸੰਘਰਸ਼ ਕਰਕੇ ਤੇ ਲੈ ਕੇ ਦੇਣਾ ਚਾਹੀਦਾ ਵਾ।
ਇਸ ਟਰਾਲੀ ਦੇ ਵਿੱਚ ਫਿਰ ਕਿੰਨੇ ਜਣੇ ਤੁਸੀਂ ਸੌਂਦੇ ਹੋ ਰਾਤ ਨੂੰ?
ਹਾਂ, ਇੱਥੇ ਵਧੀਆ ਮਤਲਬ ਟਰਾਲੀ ਦੇ ਵਿੱਚ 10 ਜਣੇ ਵੀ ਸੌਂ ਜਾਂਦੇ ਆ, 5-6 ਜਣੇ ਵੀ ਸੌਂ ਜਾਂਦੇ ਆ, ਜਿੱਦਾਂ ਦਾ ਹੀ ਮਤਲਬ ਹੋਵੇ ਸਾਡਾ ਉਹ ਸੌਂ ਜਾਂਦੇ ਆ, ਕੋਈ ਸਾਡਾ ਉਹ ਨਹੀਂ ਹੈਗਾ। ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲ ਕਰਕੇ ਗਿਆ ਯਾਰ, ਸਾਡਾ ਸਾਂਝਾ ਪਰਿਵਾਰ ਆ, ਕੋਈ ਇਹੋ ਜਿਹੀ ਹੈ ਨਹੀਂ ਗਾ ਕਿ ਅਸੀਂ ਸੌਣਾ ਜਾਂ ਕਿਸੇ ਨੇ ਸੌਣਾ, ਐ ਵਧੀਆ ਕੋਈ ਗੱਲ ਨਹੀਂ ਇਹੋ ਜਿਹੀ।
ਤੇ ਫਿਰ ਇਹ ਕਨੈਕਸ਼ਨ ਵਗੈਰਾ ਸਾਰਾ ਕਿੱਥੇ ਦਿੱਤਾ ਹੋਇਆ ਇਹਦਾ, ਪੱਖੇ ਵਗੈਰਾ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਅੰਦਰ ਜਿਹੜੀਆਂ?
ਇਹ ਜਿਹੜਾ ਕਨੈਕਸ਼ਨ ਹੈ, ਇਹ ਮੈਂ ਤੁਹਾਨੂੰ ਅੱਗੇ ਵੀ ਆਪਾਂ ਗੱਲ ਕੀਤੀ ਸੀ, ਇਹ ਸਾਰਾ ਆ ਜਿਹੜੇ ਬਾਹਰ ਖੰਭੇ ਲੱਗੇ ਆ, ਇੱਥੇ ਜਿਹੜੀ ਬੱਤੀ ਆਉਂਦੀ ਉੱਥੋਂ ਅਸੀਂ ਕਨੈਕਸ਼ਨ ਲਏ ਹੋਏ ਨੇ। ਪਰ ਇਹ ਜਿਹੜੀ ਸਰਕਾਰ ਹੈ, ਇਹਨੇ ਬੜਾ ਸਾਨੂੰ ਤੰਗ ਕੀਤਾ। ਬੜਾ ਪਰੇਸ਼ਾਨ ਹੋਣ ਤੋਂ ਬਾਅਦ, ਲੰਮੇ ਸਮੇਂ ਤੋਂ ਬਾਅਦ ਸਾਡੇ ਨੁਕਸਾਨ, ਕਈ ਨੁਕਸਾਨ ਹੋਏ, ਜਿਸ ਤਰ੍ਹਾਂ ਸਾਡੇ ਕਈ ਨੌਜਵਾਨਾਂ ਨੂੰ ਬੱਤੀ ਪੈ ਚੱਲੀ ਸੀ, ਜਿਸ ਤਰ੍ਹਾਂ ਸਾਡਾ ਟਰੈਕਟਰ ਸੜਿਆ ਏ, ਇਹ ਸਾਰੀਆਂ ਸਰਕਾਰ ਦੀਆਂ ਨਲਾਇਕੀਆਂ ਦੇ ਅਧੀਨ, ਨਲਾਇਕੀਆਂ ਦੇ ਥੱਲਿਓਂ ਦੀ ਲੰਘ ਕੇ ਫਿਰ ਟ੍ਰੇਨ ਜਾਮ ਕਰਨ ਤੋਂ ਬਾਅਦ ਫਿਰ ਜਾ ਕੇ ਸਾਰਾ ਸਾਰਾ ਬੱਤੀ ਦਾ ਪ੍ਰਬੰਧ ਹੋਇਆ ਤੇ ਚਲੋ ਹੁਣ ਸਾਡਾ ਬੱਤੀ ਦਾ ਪ੍ਰਬੰਧ ਠੀਕ ਠਾਕ ਚੱਲੀ ਜਾਂਦਾ ਹੈ।
ਰੇਲਾਂ ਡੱਕਣ ਤੋਂ ਮਗਰੋਂ।
ਜਿਸ ਤਰ੍ਹਾਂ ਮੈਂ ਦੇਖਿਆ ਇਹ ਸੰਘਰਸ਼, ਅਸੀਂ ਗਰਾਊਂਡ ਜ਼ੀਰੋ ਤੋਂ ਅਸੀਂ ਕਵਰੇਜ ਕੀਤੀ ਸੀ, ਜਿਸ ਤਰ੍ਹਾਂ ਖਨੌਰੀ ਬਾਰਡਰ ਵੀ ਦੇਖਿਆ, ਕਿ ਡਰੋਨ ਉੱਡੇ ਸੀਗੇ, ਹਨਾ? ਉਹਨਾਂ ਡਰੋਨਾਂ ਨੂੰ ਰੋਕਣ ਦੇ ਲਈ ਕਿਸਾਨਾਂ ਨੇ ਪਤੰਗ ਉਡਾਏ, ਆਪਣੇ ਪਤੰਗਾਂ ਦੇ ਨਾਲ ਡਰੋਨ ਨੀਚੇ ਗੇਰੇ। ਉਸ ਤੋਂ ਬਾਅਦ ਪੁਤਲਾ ਵੀ ਬਣਾਇਆ ਗਿਆ, ਪੁਤਲਾ ਸਾੜਿਆ ਗਿਆ ਉਰੇ ਕਾਰਪੋਰੇਟ ਘਰਾਣਿਆਂ ਦਾ, ਹਨਾ? ਕਾਫੀ ਕੁਝ ਹੋਇਆ।
ਅਸਲ 'ਚ ਵੀਰੇ, ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਨਾ ਐਂਡ ਵਾਲੀ, ਕਿ ਜਿਸ ਤਰ੍ਹਾਂ ਦਿੱਲੀ ਅੰਦੋਲਨ ਚੱਲਿਆ ਜਾਂ ਇਹ ਸ਼ੰਭੂ ਬਾਰਡਰ ਤੇ ਲੰਮਾ ਮੋਰਚਾ ਚੱਲ ਰਿਹਾ ਵਾ, ਇਹਦੇ ਉੱਤੇ ਇਹ ਆ ਕਿ ਤੁਸੀਂ ਲੰਮੇ ਸਮੇਂ ਨੂੰ ਵੇਖ ਲਿਓ, ਪਿੱਛੇ ਜਦੋਂ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਜਾਣਾ, ਇਹਦੇ ਉੱਤੇ ਦਿੱਲੀ ਮੋਰਚੇ ਉੱਤੇ ਫਿਲਮਾਂ ਬਣੀਆਂ, ਇਹਦੇ ਉੱਤੇ ਫਿਲਮਾਂ ਵੀ ਬਣਨੀਆਂ, ਤੁਹਾਡੇ ਬੱਚਿਆਂ ਨੇ PhDਆਂ ਵੀ ਕਰਨੀਆਂ, ਇਹਦੇ ਉੱਤੇ ਤੁਹਾਡੇ ਇਤਿਹਾਸ ਵੀ ਬਣਨੇ ਆ। ਜਦੋਂ ਤੁਹਾਡੇ ਜੋੜ ਮੇਲੇ ਪਿੰਡਾਂ ਦੇ ਵਿੱਚ ਮਨਾਏ ਜਾਣੇ ਆ, ਸੂਰਵੀਰਾਂ ਦੇ ਮੇਲੇ ਮਨਾਏ ਜਾਣੇ, ਉੱਥੇ ਤੁਹਾਡੀਆਂ ਵਾਰਾਂ ਗਾਈਆਂ ਜਾਣੀਆਂ ਕਿ ਯਾਰ ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ ਧਰਨਾ ਲਾਉਣ, ਮੌਕੇ ਦੀ ਹਾਕਮ ਸਰਕਾਰ, ਚਾਹੇ ਉਹ ਪੰਜਾਬ ਦੀ ਹੋਵੇ, ਹਰਿਆਣੇ ਦੀ ਹੋਵੇ, ਚਾਹੇ ਉਹ ਭਾਰਤ ਦੀ ਹੋਵੇ, ਤੇ ਜਿਹੜੇ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਮਾਰੇ, ਡਰੋਨਾਂ ਰਾਹੀਂ ਜਿਹੜਾ ਵਾ ਉਹਨਾਂ ਤੇ ਹਮਲਾ ਕੀਤਾ ਤੇ ਪੱਕੀਆਂ ਰਫਲਾਂ ਦੇ ਉੱਤੇ ਉਹਨਾਂ ਦੇ ਫਾਇਰ ਕੀਤੇ ਗਏ, ਪਰ ਉਹ ਲੋਕ ਖਾਲੀ ਹੱਥੀਂ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਸਿਰਫ ਤੇ ਸਿਰਫ ਝੰਡੇ ਸਨ, ਤੇ ਉਹ ਇਹਨਾਂ ਦੇ ਜਿਹੜੇ ਕੋਈ ਵੀ ਉੱਥੋਂ ਬੰਬ ਆਉਂਦੇ ਸੀ, ਗੋਲੀਆਂ ਆਉਂਦੀਆਂ ਸੀ, ਉਹਨਾਂ ਨੂੰ ਛਾਤੀਆਂ ਤਾਣ ਕੇ ਆਪਣੀ ਛਾਤੀਆਂ ਦੇ ਉੱਤੇ ਝੱਲ ਲੈਂਦੇ ਸੀ। ਕਿਤੇ ਇੱਕ ਵਾਰ ਵੀ ਜਿਹੜਾ ਮਨ ਦੇ ਵਿੱਚ ਨਾਰਾਜ਼ਗੀ ਨਹੀਂ ਆਈ, ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਸੀ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀਆਂ ਕਰਾ ਕੇ ਤੁਰੇ ਸੀਗੇ। ਇਹ ਆ ਕਿ ਖਾਲੀ ਹੱਥ, ਇੱਕ ਬੰਨੇ ਖਾਲੀ ਹੱਥ ਕਿਸਾਨ ਤੇ ਮਜ਼ਦੂਰ, ਇੱਕ ਬੰਨੇ ਸਾਡੀ ਉਹ ਸਰਕਾਰ ਜਿਹਨੇ ਸਾਡੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਹਮਣੇ ਬਾਰਡਰ ਤੇ ਫੌਜ ਲਾ ਕੇ ਸਾਡੇ ਉੱਤੇ ਹਮਲਾ ਕੀਤਾ। ਇਹ ਲੋਕਤੰਤਰ ਆ, ਇਹ ਅਖੌਤੀ ਲੋਕਤੰਤਰ ਅਸੀਂ ਕਹਿ ਸਕਦੇ ਹਾਂ।
ਕਮੀ ਕਿੱਥੇ ਰਹਿ ਗਈ ਸੀਗੀ ਪਹਿਲੇ ਸੰਘਰਸ਼ ਦੇ ਵਿੱਚ, ਜਦੋਂ ਕਿਸਾਨ ਘਰਾਂ ਨੂੰ ਆ ਗਏ ਸੀਗੇ ਦਿੱਲੀ ਤੋਂ ਕਿ ਜਿੱਤ ਗਏ ਅਸੀਂ, ਹਨਾ? ਕਾਫੀ ਕੁਝ ਖੁਸ਼ੀ ਸੀਗੀ ਚਿਹਰਿਆਂ ਦੇ ਉੱਪਰ, ਸਨਮਾਨ ਕੀਤਾ ਜਾ ਰਿਹਾ ਸੀਗਾ ਕਿਸਾਨ ਆਗੂਆਂ ਦਾ ਕਿ ਜਿੱਤ ਕੇ ਆ ਗਏ ਆਪਾਂ।
ਬਿਲਕੁਲ ਕਮੀ ਕਿਸਾਨਾਂ ਵੱਲੋਂ ਨਹੀਂ ਰਹੀ। ਕਿਸਾਨ ਇੱਕ ਭੋਲੇ ਹੁੰਦੇ ਆ, ਕਿਉਂਕਿ ਕਿਸਾਨਾਂ ਦਾ ਕੰਮ ਹੁੰਦਾ ਏ ਪੈਲੀਆਂ ਦੇ ਵਿੱਚ ਵਾਹੀ ਕਰਨਾ, ਜੋਤੀ ਕਰਨਾ, ਹਲ ਫੇਰਨਾ, ਤੇ ਉਹ ਕਿਸਾਨ ਭੋਲੇ ਸੀ। ਕਿਸਾਨ ਜਿਹੜੀਆਂ ਸਰਕਾਰਾਂ ਵਾ ਇਹਨਾਂ ਦੀ ਸ਼ਰਾਰਤ ਨਹੀਂ ਸਮਝ ਸਕੇ, ਕਿਉਂਕਿ ਜਦੋਂ ਇਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਤੇ ਇੱਕ ਅਨਾਉਂਸਮੈਂਟ ਕੀਤੀ ਕਿ ਅਸੀਂ ਸਾਰੀਆਂ ਮੰਗਾਂ ਮੰਨਦੇ ਹਾਂ, ਵਿਸ਼ਵਾਸ ਦਿਵਾਇਆ, ਵਿਸ਼ਵਾਸ ਦਿਵਾਉਣ ਤੋਂ ਬਾਅਦ ਸਾਰਾ ਕੁਝ ਮਸਲੇ ਹੱਲ ਹੋ ਗਏ। ਹੱਲ ਹੋਣ ਤੋਂ ਬਾਅਦ ਇਹ ਸਰਕਾਰਾਂ ਮੁੱਕਰ ਗਈਆਂ। ਇਹ ਸਾਡੇ ਕਿਸਾਨ ਭੋਲੇ ਸੀ, ਨਹੀਂ ਸਮਝ ਸਕੇ ਕਿ ਗੁਰੂ ਮਹਾਰਾਜ ਦੇ ਸਮੇਂ ਵੀ, ਜਦੋਂ ਗੁਰੂ ਮਹਾਰਾਜ ਦਾ ਸਮਾਂ ਸੀ ਤੇ ਇਹਨਾਂ ਨੇ ਆਹ ਜਿਹੜੇ ਪਹਾੜੀ ਰਾਜੇ ਸੀ, ਇਹਨਾਂ ਨੇ ਮੁਗਲਾਂ ਦੇ ਨਾਲ ਰਲ ਕੇ ਸਹੁੰਆਂ ਖਾਧੀਆਂ ਸੀ, ਤੇ ਸਹੁੰਆਂ ਖਾ ਕੇ ਤੇ ਫੇਰ ਇਹ ਕਹਿੰਦੇ ਸੀ ਇੱਕ ਵਾਰ ਗੁਰੂ ਜੀ ਇਹ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡੇ ਤੇ ਵਾਰ ਨਹੀਂ ਕਰਾਂਗੇ ਤੇ ਤੁਹਾਡੇ ਸਾਰੇ ਕੰਮ ਆਖੇ ਲੱਗਾਂਗੇ। ਤੇ ਪਰ ਫਿਰ ਵੀ ਇਹਨਾਂ ਨੇ ਉਹ ਮੰਗਾਂ ਨੂੰ ਉਹ ਚੀਜ਼ਾਂ ਨੂੰ ਭੁੱਲ ਕੇ ਤੇ ਗੁਰੂ ਸਾਹਿਬਾਨ ਤੇ ਫਿਰ ਦੁਬਾਰਾ ਵਾਰ ਕੀਤਾ, ਗੁਰੂ ਸਾਹਿਬਾਨ ਤੇ ਹਮਲਾ ਕੀਤਾ। ਇਸੇ ਤਰੀਕੇ ਦੇ ਨਾਲ ਅਸੀਂ ਆਪਦਾ ਇਤਿਹਾਸ ਭੁੱਲ ਗਏ ਸੀ। ਅਸੀਂ ਆਪਦਾ ਇਤਿਹਾਸ ਭੁੱਲਣ ਕਰਕੇ ਇਹ ਜਿਹੜੀ ਅਸੀਂ ਮਾਰ ਖਾਧੀ ਆ ਕਿ ਇਹ ਮੋਦੀ ਵੀ ਉਹਨਾਂ ਦਾ ਹੀ ਵੰਸ਼ਜ ਆ, ਮੋਦੀ ਵੀ ਉਹਨਾਂ ਅਬਦਾਲੀਆਂ ਦਾ ਹੀ ਪੁੱਤ ਆ, ਮੋਦੀ ਵੀ ਉਹ ਅਬਦਾਲੀ ਅੱਜ ਬੈਠਾ ਵਾ।
ਅਸੀਂ ਵਿਸ਼ਵਾਸਘਾਤ ਇਹਨਾਂ ਦੇ ਵਿਸ਼ਵਾਸ ਤੇ ਬਹਿ ਕੇ ਵਿਸ਼ਵਾਸ ਕਰ ਲਿਆ, ਤਾਂ ਕਰਕੇ ਉਹ ਮਾਰ ਖਾਧੀ। ਨਾ ਕਿਸਾਨ ਨਾਲੋਂ ਕੋਈ ਕਮੀ ਰਹੀ, ਨਾ ਜਥੇਬੰਦੀਆਂ ਵੱਲੋਂ ਕੋਈ ਕਮੀ ਰਹੀ।
ਕਹਿੰਦਾ ਵਾ ਧੋਖਾ ਮਿਲਿਆ।
ਬਿਲਕੁਲ ਜੀ, ਧੋਖਾ ਮਿਲਿਆ ਏ। ਹੁਣ ਇਹ ਇੱਕ ਐਡਾ ਵੱਡਾ ਦੇਸ਼ ਦਾ ਪ੍ਰਧਾਨ ਮੰਤਰੀ, ਐਡੇ ਵੱਡੇ ਅਹੁਦੇ ਦਾ ਅਹੁਦੇਦਾਰ ਜਦੋਂ ਟੀਵੀ ਤੇ ਆ ਕੇ ਲਾਈਵ ਹੋ ਕੇ ਆਪਣਾ ਬਿਆਨ ਦਿੰਦਾ ਏ ਤੇ ਮਾਫੀ ਮੰਗਦਾ ਏ, ਤੇ ਜੇਕਰ ਅਸੀਂ ਉਸ ਤੇ ਵੀ ਵਿਸ਼ਵਾਸ ਨਹੀਂ ਕਰ ਸਕਦੇ ਤਾਂ ਦੱਸੋ ਕਿਸ ਤੇ ਕਰੀਏ? ਹੁਣ ਜੇਕਰ ਪ੍ਰਧਾਨ ਮੰਤਰੀ ਹੀ ਵਿਸ਼ਵਾਸਘਾਤ ਤੇ ਉਤਰ ਆਏਗਾ ਤੇ ਫਿਰ ਅਸੀਂ ਕਿਸ ਤੇ ਵਿਸ਼ਵਾਸ ਕਰਾਂਗੇ? ਇਸ ਕਰਕੇ ਐਡੇ ਵੱਡੇ ਅਹੁਦੇ ਤੇ ਜਦੋਂ ਕੋਈ ਬਹਿ ਕੇ ਵਿਸ਼ਵਾਸ ਦਿਵਾਉਂਦਾ ਤੇ ਵਿਸ਼ਵਾਸ ਕਰਨਾ ਸਾਡਾ ਫਰਜ਼ ਬਣਦਾ ਏ। ਅਸੀਂ ਵਿਸ਼ਵਾਸ ਕੀਤਾ, ਕਮੀ ਬਸ ਇੱਥੇ ਰਹਿ ਗਈ।
ਇੱਕ ਇੱਕ ਦਿਨ ਕਿਸ ਤਰ੍ਹਾਂ ਦਾ ਨਿਕਲਦਾ ਉਰੇ?
ਵਧੀਆ ਚੜ੍ਹਦੀ ਕਲਾ ਦੇ ਵਿੱਚ ਦੇਣੇ ਆ, ਪੂਰਾ ਖੁਸ਼ੀ ਦੇ ਵਿੱਚ ਦੇਣੇ ਆ। ਵਧੀਆ, ਕੋਈ ਗੱਲ ਨਹੀਂ ਕਿ ਇੱਥੇ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਕਿਸੇ ਗੱਲ ਦੀ, ਕੋਈ ਗੱਲ ਨਹੀਂ, ਵਧੀਆ ਠੀਕ ਹੈ।
ਰੋਟੀ ਪਾਣੀ ਕਿਸ ਤਰ੍ਹਾਂ ਚੱਲਦਾ ਹੈ? ਕੋਈ ਸੋਚਦੇ ਹੁੰਦੇ ਹੋ ਕਿ ਬਈ ਦੁਪਹਿਰੇ ਬਣਾਵਾਂਗੇ ਅੱਜ?
ਵੇਖੋ ਜੀ, ਲੰਗਰ ਪ੍ਰਸ਼ਾਦਾ ਜਿਹੜਾ ਅਸੀਂ ਆਪ ਖੁਦ ਤਿਆਰ ਕਰਦੇ ਹਾਂ। ਲੰਗਰ ਪ੍ਰਸ਼ਾਦਾ ਸਬਜ਼ੀਆਂ ਬਣਦੀਆਂ ਵਾ, ਲੰਗਰ ਪ੍ਰਸ਼ਾਦਾ ਤਿਆਰ ਹੁੰਦਾ ਵਾ, ਚਾਵਾਂ ਬਣਦੀਆਂ ਵਾ, ਸੰਗਤ ਹੀ ਆਪ ਬਣਾਉਂਦੀ ਆ ਤੇ ਸੰਗਤ ਹੀ ਖਾਂਦੀ ਆ। ਆਪ ਹੀ ਸੰਗਤ ਲੈ ਕੇ ਆਉਂਦੀ ਤੇ ਆਪ ਹੀ ਖਾਂਦੀ ਆ, ਕਿਸੇ ਵੀ ਗੱਲ ਦੀ ਟੋਟ ਨਹੀਂ। ਜਿਹੜਾ ਸਾਡਾ ਬਾਬਾ ਨਾਨਕ 20 ਰੁਪਈਆਂ ਦਾ ਲੰਗਰ ਚਲਾ ਗਿਆ ਸੀ, ਉਹ ਅੱਜ ਵੀ ਲੰਗਰ ਬਰਕਰਾਰ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਲੰਗਰ ਚੱਲਦੇ ਆ ਤੇ ਚੜ੍ਹਦੀ ਕਲਾ 'ਚ ਚੱਲਦੇ ਰਹਿਣਗੇ। ਕਦੀ ਵੀ ਇਹ ਲੰਗਰ ਜਿਹੜੇ ਆ ਫਿੱਕੇ ਨਹੀਂ ਪੈਣਗੇ।
ਜਦੋਂ ਲੋਕ ਇੱਥੋਂ ਦੀ ਨਿਕਲਦੇ ਨੇ ਹਨਾ, ਆਸੇ-ਪਾਸੇ ਦੇ ਲੋਕ ਵੀ ਇੱਥੇ ਆਉਂਦੇ ਹੋਣਗੇ ਹਨਾ, ਰੋਟੀ ਵਗੈਰਾ ਪ੍ਰਸ਼ਾਦੇ ਵਗੈਰਾ ਛਕਣ ਦੇ ਲਈ, ਉਹ ਟਰਾਲੀ ਨੂੰ ਦੇਖਦੇ ਹੋਣਗੇ, ਕੀ ਕਹਿੰਦੇ ਨੇ ਫਿਰ ਆ ਕੇ ਉਰੇ?
ਅਸਲ 'ਚ ਕਿ ਲੋਕ ਇੱਥੋਂ ਜਿਹੜਾ ਵਾ ਪ੍ਰਸ਼ਾਦਾ ਛਕਦੇ ਵੀ ਆ, ਸਾਡੇ ਲੰਗਰਾਂ 'ਚੋਂ ਵੀ ਛਕਦੇ, ਹੋਰ ਉਰੇ ਇੱਥੇ ਚਾਹ ਦੇ ਲੰਗਰ ਲਾਗੇ ਲੋਕਲ ਪਿੰਡਾਂ ਵੱਲੋਂ। ਸਾਡੇ ਇੱਥੇ ਇੱਕ ਬਾਬਾ ਜੀ ਆਉਂਦੇ ਆ, ਉਹ ਦੁੱਧ ਦੀ ਮਤਲਬ ਸੇਵਾ ਵੀ ਕਰਦੇ ਆ ਕਿ ਦੁੱਧ ਦੇ ਹੀ ਮਤਲਬ ਲੈ ਕੇ ਆਉਂਦੇ ਆ, ਦੁੱਧ ਲੰਗਰਾਂ ਦੇ ਵਿੱਚ ਵੰਡ ਕੇ ਵੀ ਜਾਂਦੇ ਆ। ਦੂਸਰੀ ਗੱਲ ਇਹ ਆ ਕਿ ਨਾਲ ਚਾਹ ਦੇ ਲੰਗਰ ਚੱਲਦੇ ਆ, ਲਾਗਲੇ ਲੋਕਲ ਪਿੰਡਾਂ ਨੇ ਆਉਣਾ ਤਾਂ ਹੈਗਾ ਹੀ ਆ, ਨਾਲ ਜਿਹੜੇ ਉਹਨਾਂ ਨੇ ਲੰਗਰ ਪ੍ਰਸ਼ਾਦੇ ਦੇ ਲੰਗਰ ਵੀ ਜਿਹੜੇ ਲਾਏ ਆ, ਉਹ ਵੀ ਚੱਲ ਰਹੇ ਆ ਨਾਲ ਲੰਗਰ। ਹਾਂਜੀ
ਟਰਾਲੀ ਨੂੰ ਲੈ ਕੇ ਕੀ ਕੁਝ ਕਹਿੰਦੇ ਨੇ ਜਦੋਂ ਦੇਖਦੇ ਨੇ ਕਿ ਬਈ ਇਹ ਲਗਜ਼ਰੀ ਪੂਰੀ ਬਣਾਈ ਹੋਈ ਆ, ਅੰਦਰ ਘਰ ਬਣਾਤਾ ਪੂਰਾ?
ਹਾਂ, ਟਰਾਲੀਆਂ ਤੇ ਠੀਕ ਆ। ਟਰਾਲੀਆਂ ਤੇ ਵੇਖੋ, ਜਿਸ ਤਰ੍ਹਾਂ ਸਾਡੇ ਇਹ ਗੱਲ ਕਰਕੇ ਗਏ ਆ ਕਿ ਸਾਡੇ ਕਿਸਾਨ ਆਗੂਆਂ ਨੇ ਟਰਾਲੀਆਂ ਤੇ ਪੈਸੇ ਲਾਏ ਹੋਏ ਆ, ਇਹ ਨੌਜਵਾਨਾਂ ਨੇ ਆਪਣੀਆਂ ਟਰਾਲੀਆਂ ਤਿਆਰ ਕੀਤੀਆਂ ਹੋਈਆਂ, ਇਹ ਦਿੱਲੀ ਵੇਲੇ ਦੀਆਂ ਟਰਾਲੀਆਂ ਤਿਆਰ ਆ, ਸਾਰਾ ਕੁਝ ਸਮਾਨ ਸਾਰਾ ਕੁਝ ਤਿਆਰ ਆ, ਸਾਡੇ ਤੰਬੂ ਸਾਰਾ ਕੁਝ। ਜਿਸ ਤਰ੍ਹਾਂ ਮੈਂ ਗੱਲ ਕਰਕੇ ਗਿਆ ਕਿ ਜੇ ਆਪਾਂ ਬਾਹਰ ਰਹਿਣਾ, ਸੰਘਰਸ਼ ਕਰਨਾ ਵਾ, ਤੇ ਫਿਰ ਜਿਹੜਾ ਵਾ ਫਿਰ ਸਾਨੂੰ ਉਰੇ ਆਪਣਾ, ਜਿੱਦਾਂ ਹੁਣ ਬਾਰਿਸ਼ ਆ, ਬਾਰਿਸ਼ ਰਾਤ ਵੀ ਹੋਈ ਆ, 2 ਦਿਨ ਲਗਾਤਾਰ ਬਾਰਿਸ਼ ਹੁੰਦੀ ਰਹੀ ਆ, ਉਹਦਾ ਕਰਕੇ ਸਾਨੂੰ ਜਿਹੜੀਆਂ ਟਰਾਲੀਆਂ ਵਾ, ਸਾਡੇ ਤੰਬੂ ਆ, ਸਾਡਾ ਸਾਰਾ ਕੁਝ, ਇਹ ਚੀਜ਼ਾਂ ਤੇ ਸਾਨੂੰ ਫਿਰ ਘਰ ਵਾਂਗੂ ਰਹਿਣਾ ਪਊ ਨਾ, ਜਿਹਦੇ ਵਿੱਚ ਅਸੀਂ ਰਹਿਣਾ ਵਾ, ਤੇ ਸਾਰਾ ਕੁਝ ਸਾਨੂੰ ਆਪਣੀ ਜਾਨ ਦੀ ਮਾਲ ਦੀ ਰਾਖੀ ਜਿਹੜੀ ਆਪ ਕਰਨੀ ਪਊ।
ਤੇ ਬਿਲਕੁਲ, ਜੇਕਰ ਇੱਕ ਘਰ ਛੱਡਿਆ ਤਾਂ ਦੂਜਾ ਘਰ ਤਾਂ ਉਹਨਾਂ ਨੇ ਕਿਸਾਨਾਂ ਨੇ ਟਰੈਕਟਰ ਟਰਾਲੀਆਂ ਨੂੰ ਬਣਾ ਲਿਆ। ਤਾਂ ਇਹ ਘਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਕਿਸਾਨਾਂ ਦਾ ਘਰ ਹੈ ਜਿਹੜਾ ਸ਼ੰਭੂ ਮੋਰਚੇ ਦੇ ਉੱਪਰ ਦਿਖਾ ਰਹੇ ਹਾਂ ਤੁਹਾਨੂੰ ਕਿ ਸ਼ੰਭੂ ਮੋਰਚੇ ਦੇ ਉੱਪਰ ਇਸ ਘਰ ਦੀ ਤਸਵੀਰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਇੱਕ ਟਰਾਲੀ ਨੂੰ ਜਿਹੜਾ ਕਿਸਾਨਾਂ ਨੇ ਆਪਣਾ ਘਰ ਬਣਾਇਆ ਹੋਇਆ। ਤਾਂ ਉਸ ਟਰਾਲੀ ਦੇ ਵਿੱਚ ਜਿਹੜਾ ਕਿ ਇਸ ਘਰ ਦੇ ਵਿੱਚ ਜਿਹੜਾ ਤਕਰੀਬਨ 9 ਤੋਂ 10 ਕਿਸਾਨ ਜਿਹੜੇ ਨੇ ਆਰਾਮ ਦੇ ਨਾਲ ਰਾਤ ਨੂੰ ਸੌਂਦੇ ਨੇ, ਇੱਥੇ ਆਰਾਮ ਕਰਦੇ ਨੇ। ਤਾਂ ਇੱਕ ਇੱਕ ਤਸਵੀਰ ਦੇਖੋ ਤੁਸੀਂ ਕਿ ਅੰਦਰ ਪੂਰਾ ਜਿਹੜਾ ਮਾਹੌਲ ਹੈ ਉਹ ਘਰ ਵਰਗਾ ਹੈ। LED ਲੱਗੀ ਹੋਈ ਹੈ ਇੱਥੇ, AC ਲੱਗਿਆ ਹੋਇਆ ਹੈ, ਪੱਖੇ ਲੱਗੇ ਹੋਏ ਨਜ਼ਰ ਆ ਰਹੇ ਨੇ। ਤਾਂ ਹਰ ਇੱਕ ਤਸਵੀਰ ਜਿਹੜੀ ਹੈ ਘਰ ਵਰਗੀ ਹੈ। ਤਾਂ ਗੱਲਬਾਤ ਵੀ ਕੀਤੀ ਹੈ, ਇਹਨਾਂ ਦਾ ਕਹਿਣਾ ਹੈ ਕਿ ਦਿੱਲੀ ਵੇਲੇ ਜਦੋਂ ਕਿਸਾਨ ਦਿੱਲੀ ਵੱਲ ਨੂੰ ਗਏ ਸੀਗੇ, ਆਪਣਾ ਅੰਦੋਲਨ ਕਰ ਰਹੇ ਸੀਗੇ, ਤਾਂ ਉਸ ਸਮੇਂ ਇਹ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਤਿਆਰ ਕਰਵਾਈਆਂ ਗਈਆਂ ਸੀਗੀਆਂ। ਤਾਂ ਉਸੀ ਟਰੈਕਟਰ ਟਰਾਲੀ ਦੀ ਤਸਵੀਰ ਜਿਹੜੀ ਤੁਹਾਨੂੰ ਅੱਜ ਸ਼ੰਭੂ ਮੋਰਚੇ ਦੇ ਵਿੱਚ ਦਿਖਾਈ ਹੈ ਕਿ ਕਿਸਾਨ ਕਿਸ ਤਰ੍ਹਾਂ ਇੱਥੇ ਆਪਣਾ ਟਾਈਮ ਕੱਢ ਰਹੇ ਨੇ ਜਾਂ ਫਿਰ ਕਿਸ ਤਰ੍ਹਾਂ ਇੱਥੇ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੌਰ, jagbani ਟੀਵੀ, ਸ਼ੰਭੂ ਮੋਰਚਾ।